तुम्हें दिल लगी भूल जानी पड़ेगी।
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 मोहब्बत की राहों में आकर तो देखो।
मोहब्बत की राहों में आकर तो देखो।
ਪਿਆਰ ਤਾਂ ਮਿਲਦਾ ਵਾ ਕਿ ਪਰ ਪੈਸੇ ਵੱਲੋਂ ਪਿਆਰ ਨਹੀਂ ਮਿਲਦਾ। ਕਲੀਅਰ ਕੀ ਸਰਜ਼ਮੀਨ को, ਕਲੀਅਰ ਕੀ ਸਰਜ਼ਮੀਨ को,
ਕਲੀਅਰ ਕੀ ਸਰਜ਼ਮੀਨ को, ਕਲੀਅਰ ਕੀ ਸਰਜ਼ਮੀਨ को।
ਸਜਦੇ ਕਰੂੰਗਾ ਮੈਂ ਕਲੀਅਰ ਕੀ ਸਰਜ਼ਮੀਨ को। ਸਾਡਾ ਤਾਂ ਕਈ ਵਾਰੀ ਪੇਮੈਂਟ ਵੀ ਅੱਧੀ ਰੱਖ ਲੈਂਦੇ, ਜਿਹੜੀ ਕੀਤੀ ਹੁੰਦੀ ਉਹ ਵੀ ਨਹੀਂ ਦਿੰਦੇ। ਸਾਬਿਰ ਪਿਆ ਕਾ ਯਹਾਂ ਵਹਾਂ, ਸਾਬਿਰ ਪਿਆ ਕਾ ਯਹਾਂ ਵਹਾਂ, ਸਾਬਿਰ ਪਿਆ
ਕਾ ਯਹਾਂ ਵਹਾਂ।
ਪਾਣੀ ਭਰੂੰਗਾ ਮੈਂ, ਸਾਬਿਰ ਪਿਆ ਕਾ ਯਹਾਂ ਵਹਾਂ ਪਾਣੀ ਭਰੂੰਗਾ ਮੈਂ, ਸਾਬਿਰ ਪਿਆ ਕਾ ਯਹਾਂ ਵਹਾਂ ਪਾਣੀ ਭਰੂੰਗਾ ਹੋ ਮੇਰੇ ਸਾਬਿਰ ਸਾਬਿਰ, ਮੇਰੇ ਸਾਬਿਰ ਸਾਬਿਰ, ਮੇਰੇ ਸਾਬਿਰ ਸਾਬਿਰ, ਮੇਰੇ ਸਾਬਿਰ।
ਮੈਂ।
ਕੋਈ ਹੱਸੇ ਤੁਝੇ ਗਮ ਲਗੇ, ਹੰਸੀ ਨਾ ਲਗੇ, ਕਿ ਦਿਲ ਲਗੀ ਵੀ ਤੇਰੇ ਦਿਲ ਕੋ ਦਿਲ ਲਗੀ ਨਾ ਲਗੇ।
ਮਾਝੇ ਦੀ ਧਰਤੀ ਜ਼ਿਲ੍ਹਾ ਤਰਨਤਾਰਨ ਦੇ ਹਲਕਾ ਪੱਟੀ ਦੇ ਸਭਰਾਂ ਦੇ ਵਿੱਚ ਅਸੀਂ ਇਸ ਵੇਲੇ ਮੌਜੂਦ ਹਾਂ। ਤਾਂ ਰਣਬੀਰ ਅਲੀ ਉਹਨਾਂ ਦਾ ਗਰੁੱਪ ਜਿਹੜਾ ਹੈ ਸਾਡੇ ਨਾਲ, ਕਵਾਲੀ ਗਰੁੱਪ ਜਿਹੜਾ ਮੌਜੂਦ ਹੈ। ਤਾਂ ਮੇਲਿਆਂ ਦੇ ਵਿੱਚ ਜੇ ਗੱਲ ਕੀਤੀ ਜਾਵੇ, ਪਿੰਡਾਂ ਦੇ ਵਿੱਚ ਮੇਲਿਆਂ ਦੇ ਵਿੱਚ ਜਿੰਨੇ ਵੀ ਸਰੋਤੇ ਹੁੰਦੇ ਨੇ, ਜਿੰਨੇ ਵੀ ਲੋਕ ਮੇਲਾ ਵੇਖਣ ਲਈ ਆਉਂਦੇ ਨੇ, ਤਾਂ ਉਹਨਾਂ ਨੂੰ ਉਸ ਰੱਬ ਦੇ ਭਜਨ ਸੁਣਾ ਕੇ ਰੱਬ ਦੇ ਨਾਲ ਜੋੜਿਆ ਜਾਂਦਾ। ਤਾਂ ਵੀਰ ਜੀ ਉਹਨਾਂ ਦੇ ਵੱਲੋਂ ਜਿਹੜੇ ਬਹੁਤ ਹੀ ਸੋਹਣੀਆਂ ਕਵਾਲੀਆਂ ਗਾਈਆਂ ਜਾਂਦੀਆਂ ਤੇ ਅੱਜ ਸਾਡੇ ਨਾਲ ਬਣੇ ਨੇ। Great Punjab TV ਤੇ ਅੱਜ ਲੱਗੀ ਹੈ ਕਵਾਲ ਦੀ ਮਹਿਫਲ, ਤਾਂ ਤੁਸੀਂ ਲਾਈਕ ਸ਼ੇਅਰ ਵੀ ਜ਼ਰੂਰ ਕਰਿਓ ਤੇ ਆਪਣੀ ਰਾਏ ਵੀ ਜ਼ਰੂਰ ਦਿਓ। ਸਾਡੇ ਨਾਲ ਮੌਜੂਦ ਨੇ। ਮੈਂ ਚਾਹਾਂਗਾ ਗੱਲਾਂ ਬਾਤਾਂ ਦਾ ਸਿਲਸਿਲਾ ਆਪਾਂ ਬਾਅਦ ਸ਼ੁਰੂ ਕਰਾਂਗੇ। ਵੀਰ ਜੀ, ਸਭ ਤੋਂ ਪਹਿਲਾਂ ਸਾਡੇ ਦਰਸ਼ਕਾਂ ਨੂੰ ਕੁਝ ਸੁਣਾ ਦਿਓ। ਸਾਰਿਆਂ ਦਾ ਬਹੁਤ ਬਹੁਤ ਸਵਾਗਤ ਵੀ ਹੈ ਜੀ ਸਾਡੇ ਚੈਨਲ ਤੇ ਜੀ। ਹਾਂਜੀ।
ਮੈਂ ਆਪ ਜੀ ਨੂੰ ਸਾਬਰੀ ਪਾਕ ਸਰਕਾਰ, ਉਹਨਾਂ ਦੀ ਸ਼ਾਨ ਆਪ ਜੀ ਦੇ ਰੂਬਰੂ ਕਰਾਂਗਾ।
ਕਿਆ ਬਾਤ ਹੈ ਜੀ। ਕਿਆ ਬਾਤ। ਆਉਣ ਦਿਓ ਜੀ, ਆਉਣ ਦਿਓ।
ਮੰਬਾ ਏ ਸਿਰੇ ਨਬੂਵਤ, ہم ولایت حیدری، ہے آفتاب چشتیہ، مخدوم صابر کلیری۔ کلیئر کی سرزمین کو، کلیئر کی سرزمین کو،
کلیئر کی سرزمین کو، کلیئر کی سرزمین کو
سجدے کروں گا میں، کلیئر کی سرزمین کو سجدے کروں گا میں، کلیئر کی
سرزمین کو سجدے کروں گا میں۔
کلیئر کی سرزمین کو سجدے کروں گا میں، کلیئر کی سرزمین کو
سجدے کروں گا میں۔
کلیئر کی سرزمین کو سجدے کروں گا میں، صابر پیا کا یہاں وہاں، صابر پیا کا یہاں وہاں، صابر پیا
کا یہاں وہاں
پانی بھروں گا میں، صابر پیا کا یہاں وہاں پانی بھروں گا میں، صابر پیا کا یہاں وہاں پانی بھروں ਹੋ ਮੇਰੇ ਸਾਬਿਰ ਸਾਬਿਰ, ਮੇਰੇ ਸਾਬਿਰ ਸਾਬਿਰ, ਮੇਰੇ ਸਾਬਿਰ ਸਾਬਿਰ, ਮੇਰੇ
گا میں۔ ਸਾਬਿਰ ਸਾਬਿਰ, ਮੇਰੇ ਸਾਬਿਰ ਸਾਬਿਰ।
ਸਾਬਿਰ ਤੂੰ ਸਖੀ ਤੇਰੀ ਜਦ ਸਖੀ, ਸਾਬਿਰ ਤੂੰ ਸਖੀ
ਤੇਰੀ ਜਦ ਸਖੀ, ਸਾਬਰ ਤੂੰ ਸਖੀ ਤੇਰੀ ਜਦ
ਸਾਬਿਰ, ਸਾਬਿਰ ਤੂੰ ਸਖੀ ਤੇਰੀ ਜਦ ਸਖੀ, ਸਾਬਿਰ
ਤੂੰ ਸਖੀ ਤੇਰੀ ਜਦ ਸਖੀ।
ਤੇਰਾ ਸਾਰਾ ਘਰਾਣਾ ਸਖੀਆਂ ਦਾ, ਮੇਰੇ ਸਾਬਿਰ ਸਾਬਿਰ, ਮੇਰੇ ਸਾਬਿਰ ਸਾਬਿਰ, ਮੇਰੇ ਸਾਬਿਰ ਸਾਬਿਰ।
ਮੇਰੇ ਸਾਬਿਰ ਸਾਬਿਰ, ਮੇਰੇ ਸਾਬਿਰ ਸਾਬਿਰ, ਮੇਰੇ ਸਾਬਿਰ ਸਾਬਿਰ, ਮੇਰੇ ਸਾਬਿਰ ਸਾਬਿਰ, ਮੇਰੇ ਸਾਬਿਰ ਸਾਬਿਰ।
ਸਲਵਲਾ ਕੀ ਆਲ ਹੈ, ਗੌਸ ਸਲਵਲਾ ਕੀ ਆਲ ਹੈ,
ਗੌਸ ਸਲਵਲਾ ਕੀ ਆਲ ਹੈ।
ਹਾਂ। ਗੌਸ सलवला की आल है, गौस
ਸਲਵਲਾ ਕੀ ਆਲ ਹੈ,
गौस सलवला की आल है, गौस
ਸਲਵਲਾ ਕੀ ਆਲ ਹੈ, ਗੌਸ ਸਲਵਲਾ ਕੀ ਆਲ ਹੈ।
गंजे शकर के लाल है, गंजे शकर के लाल है, गंजे
ਸ਼ਕਰ ਕੇ ਲਾਲ ਹੈ।
साबिर का सर पे हाथ है, साबिर का सर पे हाथ है,
ਸਾਬਿਰ ਕਾ ਸਿਰ ਪੇ ਹਾਥ ਹੈ।
कैसे डरूंगा मैं, साबिर का सर पे हाथ है, कैसे डरूंगा मैं, साबिर का सर पे हाथ है, कैसे डरूंगा मैं।
ਕਿਆ ਬਾਤ ਹੈ ਜੀ, ਬਹੁਤ ਪਿਆਰੀ ਆਵਾਜ਼ ਹੈ ਅਤੇ ਬਹੁਤ ਹੀ ਪਿਆਰਾ ਇਹਨਾਂ ਸਾਰੇ ਵੀਰਾਂ ਦਾ ਅਤੇ ਇਸ ਵੀਰ ਦੇ ਜਿੰਨੇ ਵੀ ਸਹਿਯੋਗੀ ਨੇ ਉਹਨਾਂ ਸਾਰਿਆਂ ਦਾ ਅੰਦਾਜ਼ ਵੀ ਬਹੁਤ ਹੀ ਪਿਆਰਾ ਹੈ। ਬਾਈ ਜੀ, ਮੈਂ ਚਾਹਾਂਗਾ ਹੁਣ ਆਪਣੇ ਗਰੁੱਪ ਬਾਰੇ ਅਤੇ ਕਿਹੜੇ-ਕਿਹੜੇ ਪਿੰਡਾਂ ਵਿੱਚ ਹੁਣ ਮੇਲੇ ਜਿਵੇਂ ਸ਼ੁਰੂ ਹੋ ਗਏ ਨੇ, ਤੁਸੀਂ ਜਾਂਦੇ ਹੋ ਤੇ ਕਿਵੇਂ ਦਾ ਪਿਆਰ ਜਿਹੜਾ ਹੈ ਲੋਕਾਂ ਦਾ ਤੁਹਾਡੇ ਪ੍ਰਤੀ ਵੇਖਣ ਨੂੰ ਮਿਲਦਾ ਜੀ?
ਹਾਂਜੀ, ਪਿਆਰ ਤਾਂ ਜਨਾਬ ਮਿਲਦਾ ਵਾ।
ਜੀ।
ਤੇ ਇਹ ਮੇਰੀ ਸਾਰੀ ਟੀਮ ਆ।
ਜੀ।
ਇਹ ਪ੍ਰਭ ਵੀਰ ਆ।
ਜੀ।
ਇਹ ਗੁਰਜੰਟ ਵੀਰ ਆ।
ਜੀ।
ਇਹ ਰਣਜੀਤ ਵੀਰ ਆ, ਇਹ ਸਾਰੇ ਜਾਣੇ, ਇਹ ਗਰਲਾਲ ਵੀਰ ਆ।
ਜੀ।
ਹੋਰ ਵੀ ਸਾਡੇ ਸਾਥੀ ਨੇ ਜਿਹੜੇ ਉਹ ਚਲੇ ਗਏ ਹੁਣ, ਬਾਅਦ ਚ ਆਪਣਾ ਸਬੱਬ ਬਣਿਆ। ਤੇ ਕਈ ਵਾਰੀ ਹੁੰਦਾ ਵਾ ਕਿ ਪਿਆਰ ਤਾਂ ਮਿਲਦਾ ਵਾ ਕਿ ਪਰ ਪੈਸੇ ਵੱਲੋਂ ਪਿਆਰ ਨਹੀਂ ਮਿਲਦਾ ਜੀ।
ਕਿਆ ਬਾਤ ਹੈ, ਸਹੀ ਗੱਲ ਹੈ।
ਹਾਂਜੀ, ਕਿਉਂਕਿ ਬਾਕੀਆਂ ਨੂੰ ਤਾਂ ਸਾਰੇ ਜਾਣੇ ਸੁਣਦੇ ਜਿਹੜੇ ਫੇਮਸ ਜ਼ਿਆਦੇ।
ਜਿਹੜੇ ਫੇਮਸ ਉਹਨਾਂ ਨੂੰ ਪੈਸੇ ਵੀ, ਰੱਜਿਆਂ ਨੂੰ ਰਜਾਉਣ ਵਾਲੀ ਗੱਲ ਹੁੰਦੀ ਹੈ।
ਹਾਂਜੀ।
ਇਹਦੇ ਵਿੱਚ ਸ਼ੱਕ ਕੋਈ ਨਹੀਂ।
ਹਾਂਜੀ, ਸਾਡਾ ਤਾਂ ਕਈ ਵਾਰੀ ਪੇਮੈਂਟ ਵੀ ਅੱਧੀ ਰੱਖ ਲੈਂਦੇ, ਜਿਹੜੀ ਕੀਤੀ ਹੁੰਦੀ ਉਹ ਵੀ ਨਹੀਂ ਦਿੰਦੇ। ਦੱਸ ਦੋ ਕਿ ਰੱਬ ਦੇ ਨਾਂ ਨੂੰ ਲੋਕੀ ਸੁਣ ਕੇ ਤੇ ਬਾਅਦ ਦੇ ਵਿੱਚ ਰਾਜੀ ਵੀ ਨਹੀਂ ਆ ਰੱਬ ਦਾ ਨਾਮ ਸੁਣ ਕੇ।
ਜੀ।
ਵੀ ਯਾਨੀ ਕਿ ਦੇਖੋ ਹੁਣ ਵੀ ਜਦੋਂ ਆਪਾਂ ਪਹਿਲਾਂ ਗਾ ਰਹੇ ਸੀ ਉਦੋਂ ਸੰਗਤ ਕਿੰਨੀ ਸੀ, ਉਹ ਹੁਣ ਸਿੰਗਰ ਲੱਗ ਗਿਆ ਤੇ ਹੁਣ ਕਿੰਨੀ।
ਇਹ ਤਾਂ ਹੈ ਜੀ, ਇਹ ਤਾਂ ਸਹੀ ਗੱਲ ਹੈ, ਕਿਤੇ ਨਾ ਕਿਤੇ ਫਰਕ ਪਿਆ।
ਹੈ ਨਾ। ਹਾਂਜੀ, ਤੇ ਅਜੇ ਵੀ ਸਾਡਾ ਹੱਕ ਨਹੀਂ ਪੂਰਾ ਹੁੰਦਾ। ਮਿਹਨਤ ਜਿੰਨੀ ਅਸੀਂ ਕਰਦੇ, ਤੁਹਾਨੂੰ ਪਤਾ ਕੁਆਲੀ ਤੇ ਤਾਂ ਦੁੱਗਣਾ ਜ਼ੋਰ ਲੱਗਦਾ।
ਕਿੰਨਾ ਸਮਾਂ ਰਿਆਜ਼ ਕਰਦੇ ਸਾਰੇ ਸਾਥੀ ਇਕੱਠੇ ਹੋ ਕੇ?
ਅਸੀਂ ਇਹ ਸਾਰੇ ਸਾਥੀ ਆ ਨਾ ਜਿਹੜੇ ਮੇਰੇ ਕੰਮਾਂ ਕਾਰਾਂ ਵਾਲੇ ਵਾ, ਮੈਂ ਵੀ ਕੰਮ ਕਰਦਾ ਵਾਂ, ਨਾਲ ਕਟਿੰਗ ਦਾ ਮੇਰਾ ਕੰਮ ਆ।
ਜੀ।
ਤੇ ਉਹ ਵੀ ਕੰਮ ਆਪਣਾ ਹਿਸਾਬੀ ਚੱਲਦਾ ਵਾ।
ਜੀ।
ਤੇ ਇਹ ਵੀ ਚਲੋ ਥੋੜਾ ਬਹੁਤਾ ਚੱਲੀ ਜਾਂਦਾ ਵਾ, ਪਰ ਮਿਹਨਤ ਦਾ ਮੁੱਲ ਨਹੀਂ ਮੁੜਦਾ ਜੀ।
ਜੀ।
ਹਾਂਜੀ।
ਵੱਡੇ ਕਲਾਕਾਰਾਂ ਨੂੰ ਲੋਕ ਜਿਹੜਾ ਹੈ ਉਹ ਉਹਨਾਂ ਨੂੰ ਸੁਣਨਾ ਵੀ ਪਸੰਦ ਜ਼ਿਆਦਾ ਕਰ। ਸੋ ਦੋਸਤੋ, ਵਾਕਈ ਇਹ ਸਾਡੇ ਸਮਾਜ ਦੀ ਸ਼ੁਰੂ ਤੋਂ ਤਰਾਸਦੀ ਰਹੀ ਹੈ, ਜਦੋਂ ਕੋਈ ਉਸ ਪਰਮਾਤਮਾ ਦੇ ਨਾਲ ਜੋੜਨ ਵਾਲੇ ਉਸ ਪਰਮਾਤਮਾ ਦਾ ਗੁਣਗਾਨ ਹੁੰਦਾ ਹੈ ਤਾਂ ਉਦੋਂ ਅਕਸਰ ਹੀ ਪੰਡਾਲ ਦੇ ਵਿੱਚ ਸੰਗਤ ਜਿਹੜੀ ਹੈ ਉਹ ਘਟ ਜਾਂਦੀ ਹੈ, ਤੇ ਜਦੋਂ ਕੋਈ ਕਲਾਕਾਰ ਲੱਗਾ ਹੁੰਦਾ ਹੈ ਤਾਂ ਸੰਗਤ ਵੀ ਬਹੁਤ ਜ਼ਿਆਦਾ ਆ ਜਾਂਦੀ ਹੈ, ਲੋਕ ਵੀ ਬਹੁਤ ਇਕੱਠੇ ਹੋ ਜਾਂਦੇ ਅਤੇ ਉੱਥੇ ਜਿਹੜੇ ਆ ਪੈਸੇ ਵੀ ਬਹੁਤ ਜ਼ਿਆਦਾ ਜਿਹੜੇ ਆ ਉਸ ਕਲਾਕਾਰ ਦੇ ਉੱਪਰੋਂ ਸੁੱਟੇ ਜਾਂਦੇ। ਲੇਕਿਨ ਉੱਥੇ ਹੀ ਅਜਿਹੇ ਫਨਕਾਰ ਜਿਹੜੇ ਲੋਕਾਂ ਨੂੰ ਉਸ ਰੱਬ ਦੇ ਨਾਲ ਜੋੜਨ ਦੀ ਕੋਸ਼ਿਸ਼ ਕਰਦੇ ਨੇ, ਭਜਨ ਸੁਣਾ ਕੇ ਉਹਨਾਂ ਨੂੰ ਅੱਖੋਂ ਪਰੋਖਿਆ ਕਰ ਦਿੱਤਾ ਜਾਂਦਾ, ਇਹਦੇ ਵਿੱਚ ਸ਼ੱਕ ਕੋਈ ਨਹੀਂ। ਬਾਈ ਜੀ, ਕਿੰਨੇ ਪਿੰਡਾਂ 'ਚ ਹੁਣ ਤੱਕ ਜਿਹੜਾ ਹੈ ਆਪਣੇ ਗਰੁੱਪ ਦੇ ਨਾਲ ਜਾ ਚੁੱਕੇ ਹੋ ਤੁਸੀਂ?
ਮੈਂ ਜੀ ਉਸਤਾਦ ਮਿਹਰ ਅਲੀ ਜੀ ਦਾ ਜਾਂਦਾ ਸੀ ਪਹਿਲਾਂ, ਹੁਣ ਨਹੀਂ ਜਾਂਦਾ, ਮੰਨਣਾ ਦੇ ਨੇ ਉਹ। ہن میں ਰਾਜਾ ਸਾਹਿਬ ਕਵਾਲ ਦੇ ਨਾਲ ਜਾ ਰਿਹਾ। ਜੀ। ਤੇ ਬਾਕੀ ਚਲੋ ਜਿੱਦਾਂ ਦਾ ਅੱਲਾ ਦਾ ਹੁਕਮ ਹੋਇਆ ਅੱਗੇ ਤੇ ਉਵੇਂ ਉਵੇਂ।
ਮੈਂ ਚਾਹਵਾਂਗਾ ਕਿਆ ਬਾਤ ਹੈ ਜੀ।
ਮੈਂ ਆਪਣਾ ਵੀ ਨਾਲ।
ਮੈਂ ਚਾਹਵਾਂਗਾ ਅੰਤਰਾ, ਸਥਾਈ ਅੰਤਰਾ, ਇੱਕ ਹੋਰ ਵਧੀਆ ਜਿਹੀ ਕਵਾਲੀ ਜਿਹੜੀ ਸਾਡੇ ਦਰਸ਼ਕਾਂ ਨੂੰ ਪੇਸ਼ ਕੀਤੀ ਜਾਵੇ, ਤਾਂ ਜੋ ਦਰਸ਼ਕ ਵੀ ਸਾਡੇ ਨਾਲ ਜੁੜੇ ਰਹਿਣ, ਗੱਲਾਂ ਬਾਤਾਂ ਤਾਂ ਚੱਲਦੀਆਂ ਰਹਿਣਗੀਆਂ ਜੀ। ਆਉਣ ਦਿਓ ਜੀ। ਹਾਂਜੀ।
کوئی ہنسے تجھے غم لگے، ہنسی نہ لگے، کہ دل لگی بھی تیرے دل کو دل لگی نہ لگے۔ دل لگی ہی دل لگی میں دل گیا، دل لگانے کا نتیجہ مل گیا۔ تمہیں دل لگی بھول جانی پڑے گی۔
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 محبت کی راہوں میں آ کر تو دیکھو۔
محبت کی راہوں میں آ کر تو دیکھو۔
تڑپنے پہ میرے نہ پھر تم ہنسو گے۔ تڑپنے پہ میرے نہ
پھر تم ہنسو گے۔ تڑپنے پہ میرے نہ پھر تم ہنسو گے۔
کبھی دل کسی سے لگا کر تو دیکھو، تڑپنے پہ میرے نہ پھر تم ہنسو گے۔
کبھی دل کسی سے لگا کر تو دیکھو۔
دل لگی بھول جانی پڑے گی تمہیں، دل لگی، دل لگی
بھول جانی پڑے گی تمہیں، دل لگی، دل لگی بھول جانی
پڑے گی۔
ਕਿਆ ਬਾਤ ਹੈ ਜੀ, ਬਹੁਤ ਪਿਆਰੀ ਆਵਾਜ਼ ਤੇ ਬਹੁਤ ਹੀ ਪਿਆਰਾ ਅੰਦਾਜ਼ ਹੈ। ਜਿੰਨੇ ਵੀ ਦਰਸ਼ਕ ਦੇਖ ਰਹੇ ਨੇ, ਕਿਸੇ ਵੇਲੇ ਨਾ ਮਨ ਦੇ ਵਿੱਚ ਕੋਈ ਵਿਚਾਰ ਹੁੰਦਾ ਹੈ ਕਿ ਬਹੁਤ ਸਾਰੇ ਲੋਕ ਸੋਸ਼ਲ ਮੀਡੀਆ ਰਾਹੀਂ ਜੁੜੇ ਨੇ, ਉਹਨਾਂ ਨੂੰ ਕੀ ਮੈਸੇਜ, ਕੀ ਸੰਦੇਸ਼ਾ ਕਿ ਜਿਹੜੇ ਸਾਡੇ ਵਰਗੇ ਕਲਾਕਾਰ ਹੁੰਦੇ ਆ, ਉਹਨਾਂ ਦਾ ਮਾਣ ਜ਼ਰੂਰ ਕਰਿਆ ਕਰੋ। ਹਾਂਜੀ, ਹਾਂਜੀ। ਉਹਨਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ?
ਉਹਨਾਂ ਨੂੰ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਚਲੋ ਜਿਹੜੇ ਸੁਰ ਨੂੰ ਪਿਆਰ ਕਰਨ ਵਾਲੇ ਆ ਉਹ ਚਲੋ ਅੱਗੇ ਬੈਠ ਕੇ ਸੁਣ ਲਿਆ ਕਰਨ, ਇੰਨਾ ਹੀ ਬਹੁਤ ਆ।
ਜੀ, ਜੀ।
ਹਾਂਜੀ।
ਅੱਛਾ ਜੀ।
ਹਾਂਜੀ।
ਤੇ ਜਿਹੜੀਆਂ ਹਰ ਆਦਮੀ ਦੇ, ਹਰ ਇਨਸਾਨ ਦੇ ਜਿਹੜਾ ਹੈ ਉਹ ਜ਼ਿੰਦਗੀ ਦੇ ਵਿੱਚ ਮੁਸ਼ਕਲਾਂ ਆਉਂਦੀਆਂ ਨੇ, ਤੁਹਾਡੇ ਗਰੁੱਪ ਨੂੰ ਕਿਹੜੀਆਂ-ਕਿਹੜੀਆਂ ਮੁਸ਼ਕਲਾਂ ਆਈਆਂ, ਕਿਹੜੀਆਂ-ਕਿਹੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਜੀ?
ਮੁਸ਼ਕਲਾਂ ਜੀ ਤੁਹਾਨੂੰ ਪਤਾ ਹੀ ਹੈ ਕਿ ਗਰੀਬ ਘਰਾਂ ਦੇ ਵਿੱਚ ਜਿੱਦਾਂ ਦਾ ਹਾਲਾਤ ਹੁੰਦੇ ਨੇ ਇਹ ਸਾਰੇ ਮੇਰੇ ਵੀਰ ਆ ਨਾ ਜਿਹੜੇ ਪਹਿਲਾਂ ਕੰਮ ਕਰਨ ਜਾਂਦੇ ਨੇ, ਫਿਰ ਆਣ ਕੇ ਸ਼ਾਮ ਨੂੰ ਰਿਆਜ਼ ਕਰਦੇ ਨੇ ਸੁਬਾਹ ਫੇਰ ਜਾਂਦੇ ਨੇ ਕੰਮ ਤੇ।
ਜੀ, ਜੀ। ਜੀ, ਜੀ।
ਇਸ ਤਰ੍ਹਾਂ ਹੀ ਲੜੀ ਦਰ ਲੜੀ ਚੱਲਦਾ ਜਾਂਦਾ ਜੀ।
ਹੁਣ ਕੀ ਸੁਣਾਓਗੇ ਸਾਡੇ ਦਰਸ਼ਕਾਂ ਨੂੰ? ਦਰਸ਼ਕ ਜੁੜੇ ਨੇ, ਮੈਂ ਚਾਹਾਂਗਾ ਜ਼ਰੂਰ ਅੰਤਰਾ, ਸਥਾਈ ਅੰਤਰਾ ਕੋਈ ਹੋਰ ਸਾਡੇ ਦਰਸ਼ਕਾਂ ਲਈ, ਔਰ ਪੂਰਾ ਵੱਡੇ ਉੱਚੇ ਸੁਰ ਵਾਲਾ, ਪੂਰੀ ਕਲਾ ਜਿਹਦੇ ਵਿੱਚ ਸਾਡੇ ਤੁਹਾਡੇ ਸਾਰੇ ਸਾਥੀਆਂ ਦੀ ਕਲਾ ਵੀ ਵੇਖਣ ਨੂੰ ਮਿਲੇ। ਦੋਸਤੋ, ਅਜਿਹੇ ਫਨਕਾਰਾਂ ਨੂੰ ਜਿਹੜਾ ਹੈ ਉਹ ਪਿਆਰ ਵੀ ਜ਼ਰੂਰ ਦਿਆ ਕਰੋ ਆਪਣਾ, ਕਿ ਜਿਹੜੇ ਸਾਰਾ ਦਿਨ ਕੰਮ ਤੇ ਜਾਂਦੇ ਨੇ ਔਰ ਕੰਮ ਤੋਂ ਆਉਣ ਤੋਂ ਬਾਅਦ ਫਿਰ ਸ਼ਾਮ ਨੂੰ ਰਿਆਜ਼ ਕਰਦੇ ਨੇ। ਹਾਂਜੀ ਵੀਰ ਜੀ।
ਸਜ ਗਈ ਮਹਿਫਿਲ ਮੇਰੀ ਸਰਕਾਰ ਦੀ, ਸਜ ਗਈ ਮਹਿਫਿਲ
ਮੇਰੀ ਸਰਕਾਰ ਕੀ, ਸਜ ਗਈ ਮਹਿਫਿਲ ਮੇਰੀ ਸਰਕਾਰ ਕੀ,
ਸਜ ਗਈ ਮਹਿਫਿਲ ਮੇਰੀ ਸਰਕਾਰ ਦੀ,
ਸਜ ਗਈ ਮਹਿਫਿਲ ਮੇਰੇ ਸਰਕਾਰ ਕੀ, ਸਜ ਗਈ ਮਹਿਫਿਲ ਮੇਰੀ ਸਰਕਾਰ ਕੀ।
ਕਿਆ ਬਾਤ ਹੈ ਲੱਖ ਦਾਤਾ ਜੀ ਸਰਕਾਰ ਦੀ, ਬਾਤ ਹੈ
ਲੱਖ ਦਾਤਾ ਜੀ ਸਰਕਾਰ ਕੀ, ਕਿਆ ਬਾਤ ਹੈ
ਰਹਿਮਤ ਸ਼ਾਹ ਸਰਕਾਰ ਦੀ, ਬਾਤ ਹੈ ਰਹਿਮਤ ਸ਼ਾਹ ਸਰਕਾਰ ਦੀ,
ਬਾਤ ਹੈ ਰਹਿਮਤ ਸ਼ਾਹ ਸਰਕਾਰ ਕੀ।
ਮੰਗਤੋ ਆ ਜਾ ਦੁਆਵਾਂ ਮਿਲਦੀਆਂ,
ਮੰਗਤੋਂ ਆ ਜਾ ਦੁਆਵਾਂ ਮਿਲਦੀਆਂ, ਮੰਗਤੋਂ ਆ ਜਾ ਦੁਆਵਾਂ ਮਿਲਦੀਆਂ,
ਮੰਗਤੋਂ ਆ ਜਾ ਮੁਰਾਦਾਂ ਮਿਲਦੀਆਂ,
ਮੰਗਤੋਂ ਆ ਜਾ ਮੁਰਾਦਾਂ ਮਿਲਦੀਆਂ।
ਰਹਿਮਤੇ ਸਰਕਾਰ ਵਾਜਾਂ ਮਾਰਦੀ, ਰਹਿਮਤੇ ਸਰਕਾਰ ਵਾਜਾਂ
ਮਾਰਦੀ, ਰਹਿਮਤੇ ਸਰਕਾਰ ਵਾਜਾਂ ਮਾਰਦੀ,
ਰਹਿਮਤੇ ਸਰਕਾਰ ਵਾਜਾਂ ਮਾਰਦੀ,
ਰਹਿਮਤੇ ਸਰਕਾਰ ਵਾਜਾਂ ਮਾਰਦੀ, ਰਹਿਮਤੇ ਸਰਕਾਰ ਵਾਜਾਂ
ਮਾਰਦੀ।
ਕਿਆ ਬਾਤ ਹੈ ਜੀ, ਤੁਹਾਡਾ ਸਾਰਿਆਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਸਾਨੂੰ ਸਮਾਂ ਦੇਣ ਦੇ ਲਈ ਅਤੇ ਦਰਸ਼ਕਾਂ ਨੂੰ ਸੁਣਾਉਣ ਦੇ ਲਈ ਜੀ। ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ।
ਸੋ ਦੋਸਤੋ, ਮੈਂ ਇਹੀ ਕਹਿਣਾ ਚਾਹਾਂਗਾ ਅੰਤ ਦੇ ਵਿੱਚ ਕਿ ਤੁਸੀਂ ਜੇਕਰ ਇਹਨਾਂ ਵੀਰਾਂ ਦੀ ਕੋਈ ਫਾਈਨੈਂਸ਼ੀਅਲ ਮਦਦ ਨਹੀਂ ਕਰ ਸਕਦੇ, ਅੰਗੂਠੇ ਨਾਲ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਉਹਨਾਂ ਸੱਜਣਾ ਤੱਕ ਇਹਨਾਂ ਦੀ ਆਵਾਜ਼ ਪਹੁੰਚ ਸਕੇ ਜਿਹੜੇ ਚੰਗੇ ਸੁਰਾਂ ਨੂੰ ਪਿਆਰ ਕਰਦੇ ਨੇ, ਗੀਤਾਂ ਨੂੰ ਪਿਆਰ ਕਰਦੇ ਨੇ ਅਤੇ ਕਵਾਲੀਆਂ ਨੂੰ ਪਿਆਰ ਕਰਦੇ ਨੇ, ਤਾਂ ਜੋ ਉਹਨਾਂ ਵੀਰਾਂ ਨੂੰ ਜਿਹੜਾ ਹੈ ਉਹ ਕੋਈ ਪ੍ਰੋਗਰਾਮ ਦੇ ਸਕਣ ਕਿ ਜਿਸ ਦੇ ਨਾਲ ਇੱਕ ਗਰੀਬ ਵੀਰ ਜਿਹੜੇ ਨੇ ਇਹ ਉਹਨਾਂ ਦੀ ਜਿਹੜੀ ਹੈ ਰੋਟੀ ਟੁੱਕ ਦਾ ਸਾਧਨ ਵੀ ਬਣਿਆ ਰਵੇ। ਬਾਈ ਜੀ, ਮੈਂ ਚਾਹਾਂਗਾ ਅੰਤ ਵਿੱਚ ਆਪਣਾ ਮੋਬਾਈਲ ਨੰਬਰ ਜ਼ਰੂਰ ਦੱਸ ਦਿਓ।
ਹਾਂਜੀ ਜੀ, ਸਾਡਾ ਮੋਬਾਈਲ ਨੰਬਰ ਹੈਗਾ ਜੀ 99680 91900, 99680 91900।
ਸੋ ਬਾਈ ਜੀ ਉਹਨਾਂ ਨੇ ਨੰਬਰ ਜਿਹੜਾ ਆਪਣਾ ਬੋਲਿਆ ਹੈ, ਤਾਂ ਤੁਸੀਂ ਸੰਪਰਕ ਕਰਕੇ ਆਪਣੀ ਰਾਏ ਵੀ ਦੇ ਸਕਦੇ ਹੋ। ਕਿਤੇ ਕਮੀ ਪੇਸ਼ੀ ਹੋਵੇ, ਸਾਡੇ ਕੋਲ ਸਾਰਿਆਂ ਕੋਲ ਬੈਠਿਆਂ ਦੇ ਕੋਲੋਂ ਕੋਈ ਵਾਧ ਘੱਟ ਰਹਿ ਗਈ ਹੋਵੇ ਜਾਂ ਹੋ ਗਈ ਹੋਵੇ ਤਾਂ ਬਾਈ ਜੀ ਅਸੀਂ ਮਾਫੀ ਮੰਗਦੇ ਹਾਂ। ਤੁਸੀਂ ਬਣੇ ਰਹੋ ਸਾਡੇ ਨਾਲ, ਹਰ ਕਵਰੇਜ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਕੈਮਰਾਮੈਨ ਜਸਬੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, Great Punjab TV, Tarn Taran.